ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਸਾਰੇ ਪੰਥ ਦੇ ਵਿੱਚ ਬਹੁਤ ਸਾਰੀਆਂ ਚਿੰਤਾਜਨਕ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਔਰ ਇਸ ਵੇਲੇ ਗਹਿਰੇ ਜਿਹੜੇ ਸੰਕਟ ਪੈਦਾ ਹੋ ਰਹੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਅੱਜ ਇਕੱਤਰ ਹੋ ਕੇ ਉਹਦੇ ਉੱਤੇ ਵਿਚਾਰ ਚਰਚਾ ਕੀਤੀ ਹੈ। ਜਦੋਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਸੁਣਾਇਆ ਗਿਆ, ਉਸ ਹੁਕਮਨਾਮੇ ਤੋਂ ਬਾਅਦ ਬਹੁਤ ਸਾਰੀਆਂ ਸਥਿਤੀਆਂ ਪੈਦਾ ਹੋਈਆਂ, ਜਿਹਦੇ ਨਾਲ ਪੰਥ ਦੇ ਵਿੱਚ ਵੱਡੀਆਂ ਦੁਵਿਧਾਵਾਂ ਪੈਦਾ ਹੋਈਆਂ। ਉਹਨਾਂ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਸੀ ਕਿ ਜਦੋਂ ਮਾਰਚ ਦੇ ਵਿੱਚ ਬਜਟ ਇਜਲਾਸ ਕੀਤਾ ਗਿਆ, ਉਹ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸਿੰਘ ਸਾਹਿਬਾਨਾਂ ਦੇ ਨਾਲ ਉਸ ਵੇਲੇ ਬਦਸਲੂਕੀ ਹੋਈ, ਉਹਨਾਂ ਦੇ ਉੱਤੇ ਬਹੁਤ ਅਸ਼ਲੀਲ ਤਰ੍ਹਾਂ ਦੇ ਭੱਦੇ ਲਫ਼ਜ਼ ਵਰਤ ਕੇ ਉਹਨਾਂ ਤੇ ਇਲਜ਼ਾਮ ਲਾਏ ਗਏ, ਐਸੀਆਂ ਕਾਰਵਾਈਆਂ ਕੀਤੀਆਂ ਗਈਆਂ ਜਿਹੜੀਆਂ ਕਿ ਨਿਯਮਾਂ ਦੇ ਖਿਲਾਫ ਸੀ। ਉਹਨਾਂ ਨੂੰ ਫਾਰਗ ਇੱਕ ਕੇਵਲ ਤੇ ਕੇਵਲ ਈਰਖਾ ਵਸ ਕੀਤਾ ਗਿਆ ਕਿ ਉਹਨਾਂ ਨੇ ਫੈਸਲੇ ਜਿਹੜੇ ਸੀ ਉਹ ਪੰਥ ਦੇ ਹੱਕ ਵਿੱਚ ਕੀਤੇ, ਤਾਂ ਕਰਕੇ ਉਹਨੂੰ ਫਾਰਗ ਕਰ ਦਿੱਤਾ ਗਿਆ। ਜੋ ਉਹਨਾਂ ਦਾ ਕਿਰਦਾਰ ਕੁਸ਼ੀ ਕੀਤੀ ਗਈ, ਉਹਦੇ ਸਬੰਧ ਵਿੱਚ ਵੀ ਸਾਰੇ ਬੜੇ ਚਿੰਤਾਜਨਕ ਸਨ। ਤੇ ਅਸੀਂ ਉਸ ਵੇਲੇ ਅੱਜ ਜਿੰਨੇ ਮੈਂਬਰ ਬੈਠੇ ਆ, 42 ਮੈਂਬਰਸ ਨੇ ਇੱਕ ਅਸੀਂ ਮਤਾ ਲਿਆਂਦਾ ਸੀ ਲਿਖ ਕੇ ਕਿ 42 ਮੈਂਬਰਾਂ ਵੱਲੋਂ ਮਤਾ ਪੇਸ਼ ਕੀਤਾ ਗਿਆ ਕਿ ਜੋ ਦੋ ਮਤੇ ਉੱਥੇ ਕੀਤੇ ਗਏ ਸਨ, ਜਦੋਂ ਕਿ ਪ੍ਰਧਾਨ ਨੇ ਅਸਤੀਫਾ ਦਿੱਤਾ ਹੋਇਆ ਸੀ ਤੇ ਸੀਨੀਅਰ ਮੀਤ ਪ੍ਰਧਾਨ ਦੀ ਅਗਵਾਈ ਦੇ ਵਿੱਚ ਗਿਆਨੀ ਰਘਬੀਰ ਸਿੰਘ ਜੀ ਜਾਂ ਜਥੇਦਾਰ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਜਿਸ ਢੰਗ ਦਾ ਵਰਤਾਓ ਕੀਤਾ ਗਿਆ ਉਹ ਸਹਿਣਯੋਗ ਨਹੀਂ ਸੀ। ਕੌਮ ਨੇ ਉਹਨੂੰ ਬਹੁਤ ਹੀ ਮੰਦਭਾਗਾ ਸਮਝਿਆ ਤੇ ਬਹੁਤ ਹੀ ਕੌਮ ਦੇ ਵਿੱਚ ਇਸ ਗੱਲ ਦਾ ਗਹਿਰਾ ਦੁੱਖ ਮਹਿਸੂਸ ਕੀਤਾ ਗਿਆ। ਸੋ ਜਿਹੜੀਆਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਸਨ, ਜਿਹੜਾ ਮਰਿਆਦਾ ਦਾ ਘਾਣ ਹੋਇਆ ਸੀ, ਸਿਧਾਂਤਾਂ ਦਾ ਉਸ ਵੇਲੇ ਨੁਕਸਾਨ ਹੋਇਆ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਸਰਵਉੱਚਤਾ ਨੂੰ ਢਾਹ ਲੱਗੀ ਸੀ, ਉਹਦੇ ਸਬੰਧ ਵਿੱਚ ਅਸੀਂ 42 ਮੈਂਬਰਾਂ ਨੇ ਲਿਖ ਕੇ ਦਿੱਤਾ ਕਿ ਅੱਜ ਦੇ ਹਾਊਸ ਦੇ ਵਿੱਚ ਇਹ ਮਤਾ ਲਿਆਂਦਾ, ਜਿਹੜੇ ਮਤੇ ਲਿਆਂਦੇ ਆ, ਇਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇ ਕਿ 2, 7 ਮਾਰਚ ਦਾ ਇੱਕ ਸੀ, ਮੈਂ ਕਿਹੜੀ ਸੀ ਤਰੀਕ ਉਹ? ਚਲੋ, ਜਿਹੜੇ ਮਤੇ ਉੱਥੇ ਪਾਏ ਗਏ ਸੀ ਮਾਰਚ ਦੇ, 7 ਮਾਰਚ ਹੀ ਸੀ ਸ਼ਾਇਦ, ਉਹ ਮਤਿਆਂ ਨੂੰ ਰੱਦ ਕੀਤਾ ਜਾਵੇ ਤੇ ਇਹਤੇ ਵਿਚਾਰ ਚਰਚਾ ਕੀਤੀ ਜਾਵੇ। ਵਿਚਾਰ ਚਰਚਾ ਕਰਨ ਦੀ ਬਜਾਏ ਉੱਥੇ ਜਿਹੜੇ ਮੈਂਬਰ ਬੋਲੇ, ਉਹਨਾਂ ਨੂੰ ਧੱਕੇ ਵੀ ਮਾਰੇ, ਮਾਈਕ ਬੰਦ ਕਰ ਦਿੱਤੇ ਗਏ। ਬੀਬੀ ਜੀ ਨੇ, ਕਿਰਨਜੋਤ ਨੇ ਉਸ ਵੇਲੇ ਮਤੇ ਪੇਸ਼ ਕੀਤੇ, ਇਹਨਾਂ ਨੂੰ ਸਗੋਂ ਇੰਨਾ ਕੁ ਧੱਕਿਆਂ ਦਾ ਸਾਹਮਣਾ ਵੀ ਕਰਨਾ ਪਿਆ ਕਿ ਉਸ ਵੇਲੇ ਸਹਿਣ ਤੋਂ ਵੀ ਬਾਹਰ ਸੀ।
ਜਲਦੀ ਜਲਦੀ ਆਨੰਦ ਸਾਹਿਬ ਵੀ ਪਾਠ ਕਰ ਦਿੱਤਾ ਔਰ ਸਾਨੂੰ ਸਾਰਿਆਂ ਨੂੰ ਅਣਗੌਲਿਆ ਕੀਤਾ ਗਿਆ। ਬਾਹਰ ਆ ਕੇ ਅਸੀਂ ਧਰਨਾ ਵੀ ਦਿੱਤਾ। ਪ੍ਰਧਾਨ ਜੀ ਸਾਨੂੰ ਸੁਣਨ ਦੀ ਬਜਾਏ ਜਾ ਕੇ ਜੋ ਹਰਨਾਮ ਸਿੰਘ ਜੀ ਧੁੰਮਾ ਸਾਹਿਬ ਨੇ ਜਿਹੜਾ ਬਾਹਰ ਲਾਇਆ ਸੀ ਧਰਨਾ, ਉਹਦੇ ਵਿੱਚ ਜਾ ਕੇ ਬੈਠ ਗਏ। ਸੋ ਕਹਿਣ ਤੋਂ ਭਾਵ ਕਿ ਉਸ ਵੇਲੇ ਅਸੀਂ ਮਨ ਬਣਾਇਆ ਸੀ ਕਿ ਅਸੀਂ ਐਲਾਨ ਵੀ ਕੀਤਾ ਕਿ ਅਸੀਂ ਸਪੈਸ਼ਲ ਇਜਲਾਸ ਬੁਲਾਉਣ ਵਾਸਤੇ ਅਸੀਂ ਬੇਨਤੀ ਕਰਾਂਗੇ, ਪਰ ਕਿਉਂਕਿ ਇੱਕ ਨਿਜ਼ਮ ਹੈ, ਸਾਡੇ ਨਿਜ਼ਮਾਂ 'ਚ ਲਿਖਿਆ ਹੋਇਆ ਕਿ ਜਦੋਂ ਜਨਰਲ ਹਾਊਸ ਦਾ ਇਜਲਾਸ ਹੋ ਜੇ, ਉਸ ਤੋਂ ਬਾਅਦ 3 ਮਹੀਨੇ ਦੇ ਅੰਦਰ ਵਿਸ਼ੇਸ਼ ਇਜਲਾਸ ਜਿਹੜਾ ਉਹ ਨਹੀਂ ਬੁਲਾਇਆ ਜਾਂਦਾ। ਸੋ ਉਸ ਗੱਲ ਦੇ ਧਿਆਨ ਵਿੱਚ ਰੱਖਦਿਆਂ ਹੋਇਆਂ ਉਸ ਤੋਂ ਬਾਅਦ ਫਿਰ ਘਟਨਾਵਾਂ ਵਾਪਰੀਆਂ। ਇਸ ਵੇਲੇ ਤਖਤਾਂ ਦੇ ਉੱਤੇ ਬੈਠੇ ਜਥੇਦਾਰ ਜਿਹੜੇ ਹੈ, ਸਾਨੂੰ ਦੁੱਖ ਦੀ ਇਹ ਗੱਲ ਹੈ ਕਿ ਉਹ ਤਖਤਾਂ ਦੇ ਜਥੇਦਾਰਾਂ ਵਿੱਚ ਵੀ ਆਪਸ ਵਿੱਚ ਜਿਹੜਾ ਮਤਭੇਦ ਪੈਦਾ ਹੋ ਗਏ, ਕਲੇਸ਼ ਪੈਦਾ ਹੋ ਗਿਆ। ਔਰ ਜਦੋਂ ਜਿਹਨਾਂ ਤਖਤਾਂ ਨੇ ਸਾਨੂੰ ਸੇਧ ਦੇਣੀ ਹੈ ਕੌਮ ਨੂੰ, ਜਿਨ੍ਹਾਂ ਨੇ ਸਾਨੂੰ ਖਾਸ ਸੁਨੇਹੇ ਦੇਣੇ ਹੈ, ਜਿਨ੍ਹਾਂ ਨੇ ਸਾਨੂੰ ਏਕਤਾ ਵਿੱਚ ਲਿਆਉਣਾ, ਜੇ ਉਹਨਾਂ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨ ਤੇ ਮੇਰਾ ਖਿਆਲ ਹੈ ਕਿ ਕੌਮ ਜਿਹੜੀ ਹੈ ਇਸ ਵੇਲੇ ਵੱਡੇ ਸੰਕਟ 'ਚ ਹੈ। ਕੌਮ ਚਿੰਤਾਜਨਕ ਹੈ। ਸਾਰੇ ਮਹਿਸੂਸ ਕਰਦੇ ਹੈ ਕਿ ਜੇ ਇਹ ਅਤਿਅੰਤ ਮੰਦਭਾਗਾ ਜਿਹੜਾ ਘਟਨਾਵਾਂ ਹੋ ਰਹੀਆਂ, ਇਹਨਾਂ ਨੂੰ ਅਸੀਂ ਕਿਸ ਤਰ੍ਹਾਂ ਠੀਕ ਕਰਨਾ। ਜਿਨ੍ਹਾਂ ਨੇ ਪੰਥਕ ਮਾਹੌਲ ਜਿਹੜਾ ਸੀ ਇਕਸੁਰਤਾ ਵਿੱਚ ਲਿਆਉਣਾ ਸੀ, ਏਕਤਾ ਵਿੱਚ ਲਿਆਉਣਾ ਸੀ, ਪਰ ਉਹ ਤਾਰ-ਤਾਰ ਕਰਦਾ ਨਜ਼ਰ ਆ ਰਿਹਾ। ਉਹ ਸਾਰੀਆਂ ਗੱਲਾਂ ਨੂੰ ਦੇਖਦਿਆਂ ਹੋਇਆਂ ਕਿ ਪੰਜ ਪਿਆਰਿਆਂ ਤੇ ਪੰਜ ਸਿੰਘ ਸਾਹਿਬਾਨਾਂ ਦੀ ਪਵਿੱਤਰ ਤੇ ਸਤਿਕਾਰਯੋਗ ਸੰਸਥਾਵਾਂ ਜਿਹੜੀਆਂ ਹਨ, ਉਹ ਰਾਜਨੀਤਿਕ ਹਿੱਤਾਂ ਲਈ ਵਰਤਿਆ ਜਾ ਰਿਹਾ। ਇਹ ਸਾਰੀਆਂ ਗੱਲਾਂ ਬੜੀਆਂ ਚਿੰਤਾਜਨਕ ਹੈ ਤੇ ਅਸੀਂ ਅੱਜ ਮੈਂਬਰ ਸਾਹਿਬਾਨਾਂ ਨੇ ਮਹਿਸੂਸ ਕੀਤਾ ਕਿ ਅਸੀਂ ਬੇਨਤੀ ਕਰੀਏ ਪ੍ਰਧਾਨ ਜੀ ਨੂੰ ਕਿ ਸਾਡਾ ਜਿਹੜੇ ਨਿਜ਼ਮ ਹੈ ਉਹ ਕਹਿੰਦੀ ਹੈ ਕਿ 10 ਮੈਂਬਰ ਬੇਨਤੀ ਕਰਨ ਤੇ ਉਹ ਇਜਲਾਸ ਵਾਸਤੇ, ਜਨਰਲ ਇਜਲਾਸ ਬੁਲਾਉਣ ਵਾਸਤੇ ਆਪਣੀ ਅਪੀਲ ਪਾ ਸਕਦੇ ਆ। ਅਸੀਂ 42 ਮੈਂਬਰਾਂ ਲਿਖ ਕੇ ਦਿੱਤਾ ਹੋਇਆ। ਅੱਜ ਵੀ ਅਸੀਂ ਉਹਨਾਂ 42 ਮੈਂਬਰਾਂ ਵੱਲੋਂ ਅਪੀਲ ਕਰਦੇ ਆ ਪ੍ਰਧਾਨ ਸਾਹਿਬ ਨੂੰ ਕਿ ਤੁਰੰਤ ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰ ਕਰਨ ਵਾਸਤੇ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਸੰਵਾਦ ਕਰਨਾ ਸਿਖਾਇਆ। ਉਹਨਾਂ ਨੇ ਕਿਹਾ ਕਿ ਰੋਸ ਨਾ ਕੀਜੈ, ਉੱਤਰ ਦੀਜੈ। ਉਹ ਰੋਸ ਨਾ ਕਰਨ, ਇਸ ਗੱਲ ਦਾ ਸੰਵਾਦ ਕਰਨ ਬੈਠ ਕੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਿਰਮੌਰ ਸੰਸਥਾ ਕੌਮ ਦੇ ਵਿੱਚ ਜਾਣੀ ਜਾਂਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਜਿਸ ਨੇ ਕੰਮ ਕਰਨਾ, ਸਾਰੇ ਸਿਧਾਂਤਕ ਤੌਰ ਤੇ ਜੋ ਮਰਿਆਦਾ ਹੈ, ਸਰਵਉੱਚਤਾ ਹੈ, ਉਹਦਾ ਖਿਆਲ ਰੱਖਣਾ, ਕਸਟੋਡੀਅਨ ਬਣ ਕੇ ਕੰਮ ਕਰਨਾ। ਪਰ ਅੱਜ ਅਫਸੋਸ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆਪਣੀ ਜ਼ਿੰਮੇਵਾਰੀ ਜੇ ਨਹੀਂ ਨਿਭਾ ਸਕਦੇ ਤੇ ਕਮ ਸੋ ਕਮ ਸਾਰੇ ਹਾਊਸ ਨੂੰ ਬੁਲਾਉਣ, ਉਹਦੇ ਵਿੱਚ ਇਹ ਵਿਚਾਰਾਂ ਕੀਤੀਆਂ ਜਾਣ ਤੇ ਹਾਊਸ ਜਿਹੜਾ ਫੈਸਲਾ ਕਰੇ, ਉਹ ਕੌਮ ਨੂੰ ਇੱਕ ਬੜੀ ਵੱਡੀ ਰਾਹਤ ਹੋਵੇਗੀ। ਉਹ ਰਾਹਤ ਲਿਆਉਣ ਵਾਸਤੇ ਅਸੀਂ ਅੱਜ ਬੇਨਤੀ ਕਰਨ ਵਾਸਤੇ ਇਕੱਤਰ ਹੋਏ ਹਾਂ ਕਿ ਸਾਡੀ ਜਿਹੜੀ ਬੇਨਤੀ ਪ੍ਰਵਾਨ ਕੀਤੀ ਜਾਵੇ ਜਲਦੀ ਤੋਂ ਜਲਦੀ।
ਅਸੀਂ ਸਮਝਦੇ ਹਾਂ ਕਿ ਇਹਨੂੰ ਘੱਟੋ ਘੱਟ 2 ਹਫ਼ਤਿਆਂ ਦੇ ਵਿੱਚ ਵਿੱਚ ਪ੍ਰਧਾਨ ਜੀ ਨੂੰ ਜਨਰਲ ਇਜਲਾਸ ਵਿਸ਼ੇਸ਼ ਬੁਲਾਉਣਾ ਚਾਹੀਦਾ, ਕਿਉਂਕਿ ਸਮੇਂ-ਸਮੇਂ ਦੇ ਨਾਲ ਪਹਿਲਾਂ ਵੀ ਜਦੋਂ ਕੋਈ ਪੰਥਕ ਸੰਕਟ ਬਣਿਆ, ਜਦੋਂ ਕੋਈ ਸਿਧਾਂਤਕ ਤੌਰ ਦੇ ਉੱਤੇ ਨੁਕਸਾਨ ਹੋਇਆ ਜਾਂ ਮਰਿਆਦਾ ਦਾ ਘਾਣ ਹੋਇਆ, ਉਸ ਵੇਲੇ ਵੀ ਇਹ ਇਜਲਾਸ ਜਿਹੜੇ ਸੀ ਸਪੈਸ਼ਲ ਕੀਤੇ ਗਏ। ਉਹਦੀ ਐਗਜ਼ਾਮਪਲ ਹੈ ਕਿ 25 ਜੂਨ 2023 ਨੂੰ ਇਸੇ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਸਰਕਾਰ ਵੱਲੋਂ ਗੁਰਬਾਣੀ ਕੀਰਤਨ ਦੇ ਅਧਿਕਾਰਾਂ ਸੰਬੰਧੀ ਬਿੱਲ ਪਾਸ ਕਰਨ ਦੇ ਵਿਰੋਧ ਵਿੱਚ ਵੀ ਅਸੀਂ ਜਨਰਲ ਇਜਲਾਸ ਬੁਲਾਇਆ ਸੀ। ਇਹਦਾ ਮਤਲਬ ਕਿ ਵਿਸ਼ੇਸ਼ ਜਨਰਲ ਇਜਲਾਸ ਜਦੋਂ ਕੋਈ ਸੰਕਟ ਆਵੇ, ਉਦੋਂ ਬੁਲਾਇਆ ਜਾ ਸਕਦਾ। ਦੂਜਾ, 3 ਮਾਰਚ 2023 ਨੂੰ ਹਰਿਆਣਾ ਕਮੇਟੀ ਦਾ ਜਦੋਂ ਬਿੱਲ ਪਾਸ ਹੋਣ ਉਪਰੰਤ ਸ਼੍ਰੋਮਣੀ ਕਮੇਟੀ ਨੇ ਵਿਸ਼ੇਸ਼ ਇਜਲਾਸ ਬੁਲਾਇਆ। ਸੋ ਇਹ ਸਾਡੀ ਰਵਾਇਤ ਹੈ ਕਿ ਜਦੋਂ ਪੰਥ ਵਿੱਚ ਕੋਈ ਮਸਲਾ ਹੁੰਦਾ ਹੈ, ਜਦੋਂ ਪੰਥ ਨੇ ਕੋਈ ਮਸਲਾ ਬੈਠ ਕੇ ਹੱਲ ਕਰਨਾ ਹੁੰਦਾ ਹੈ, ਉਸ ਵੇਲੇ ਵਿਸ਼ੇਸ਼ ਇਜਲਾਸ ਬੁਲਾਇਆ ਜਾਂਦਾ। ਮੈਂ ਸਮਝਦੀ ਹਾਂ ਇਸ ਵੇਲੇ ਜਿਹੜੀ ਹਾਲਾਤ ਬਣੇ ਹੈ ਅੱਜ ਦੇ, ਬਹੁਤ ਹੀ ਜ਼ਰੂਰੀ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ। ਸੋ ਇਹ ਸਾਡੇ ਕੋਲ ਸਿਰ ਜੋੜ ਕੇ ਆਪਣੀ ਜਥੇਬੰਦੀ ਹੱਲ ਕੱਢੇ, ਵਿਦਵਾਨਾਂ ਕੋਲੋਂ ਵਿਚਾਰ ਲੈ ਕੇ ਅਸੀਂ ਸਾਰੇ ਇਸ ਸਿੱਟੇ ਤੇ ਪਹੁੰਚੀਏ ਕਿ ਜੋ ਸਾਡੇ 'ਚ ਅੱਜ ਦੁਬਿਧਾ ਪਈ ਹੈ, ਪੰਥ ਦੀਆਂ ਰਵਾਇਤਾਂ ਦਾ ਨੁਕਸਾਨ ਹੋ ਰਿਹਾ ਹੈ, ਪੰਥ ਦੀ ਮਰਿਆਦਾ ਦਾ ਘਾਣ ਹੋ ਰਿਹਾ ਹੈ, ਸਿਧਾਂਤਕ ਤੌਰ ਤੇ ਅਸੀਂ ਨੁਕਸਾਨ ਪਾ ਰਹੇ ਹਾਂ, ਉਹਨਾਂ ਸਾਰਿਆਂ ਨੂੰ ਹੱਲ ਕਰਨ ਵਾਸਤੇ ਵਿਸ਼ੇਸ਼ ਜਨਰਲ ਇਜਲਾਸ ਬੁਲਾਇਆ ਜਾਵੇ, ਤਾਂ ਜੋ ਅਸੀਂ ਕੋਈ ਨਾ ਕੋਈ ਸਿੱਟੇ ਤੇ ਪਹੁੰਚ ਕੇ ਕੌਮ ਨੂੰ ਰਾਹਤ ਦੇ ਸਕੀਏ ਔਰ ਕੌਮ ਨੇ ਜਿਸ ਭਾਵਨਾ ਦੇ ਨਾਲ ਇਹ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਲਿਆਂਦੀ ਸੀ, ਜਿਨ੍ਹਾਂ ਕੁਰਬਾਨੀਆਂ ਵਿੱਚੋਂ ਨਿਕਲੀ ਸੀ, ਉਹ ਸਰਵਉੱਚਤਾ ਨੂੰ ਅਸੀਂ ਬਹਾਲ ਕਰ ਸਕੀਏ। ਮੇਨ ਮਕਸਦ ਜਿਹੜਾ ਸਾਡਾ ਅੱਜ ਦਾ ਕਿ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਸਾਡੀ ਬੇਨਤੀ ਹੈ ਨਿਮਰਤਾ ਸਹਿਤ ਕਿ 42 ਮੈਂਬਰ ਜਿਸ ਤਰ੍ਹਾਂ ਪਹਿਲਾਂ ਕਹਿੰਦੇ ਸੀ, ਹੁਣ ਤੇ ਸਾਰੇ ਮੈਂਬਰ ਇਸ ਰਾਏ ਦੇ ਉੱਤੇ ਹੈ ਕਿ ਜਨਰਲ ਇਜਲਾਸ ਜਿਹੜਾ ਵਿਸ਼ੇਸ਼ ਤੌਰ ਤੇ ਬੁਲਾਉਣਾ ਚਾਹੀਦਾ, ਤਾਂ ਜੋ ਸਾਡੇ ਉੱਤੇ ਜਿਹੜਾ ਅੱਜ ਕੌਮ ਅੱਖਾਂ ਖੋਲ੍ਹ ਕੇ ਦੇਖ ਰਹੀ ਹੈ ਕਿ ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਕੋਈ ਰਾਹਤ ਮਿਲ ਸਕੇ, ਉਹ ਕੋਈ ਤਸੱਲੀ ਚ ਆ ਸਕਣ ਕਿ ਅਸੀਂ ਕਿਸੇ ਹੱਲ ਕਰਨ ਦੇ ਯੋਗ ਹੋ ਸਕੀਏ। ਇਹ ਸਾਡੀ ਅੱਜ ਬੇਨਤੀ।